ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420। ਹਾਏ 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 ਹਾਏ।
ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਪ੍ਰੀਤ ਸਿੰਘ, ਸਰਕਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਪੰਜਾਬ। ਅੱਜ ਅਸੀਂ ਸਾਂਝਾ ਫੋਰਮ ਪੰਜਾਬ, ਏਕਤਾ ਮੰਚ ਪੰਜਾਬ ਅਤੇ ਐਸੋਸੀਏਸ਼ਨ ਆਫ ਜੇਈਜ਼ ਦੇ ਸਾਂਝੇ ਥੜੇ ਦੇ ਸੱਦੇ ਉੱਪਰ ਸਮੁੱਚੇ ਪੰਜਾਬ ਦੇ ਅੰਦਰ ਬਿਜਲੀ ਕਾਮੇ ਜੋ 3 ਦਿਨਾਂ, 3 ਰੋਜ਼ਾ ਸਮੂਹਿਕ ਛੁੱਟੀ ਤੇ ਕੜੀ ਵਜੋਂ ਅੱਜ ਦੂਜੇ ਦਿਨ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਅੱਜ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਕੱਲ੍ਹ ਤਾਈਂ ਸਾਡਾ ਕੇਰਾਂ ਸਮੂਹਿਕ ਛੁੱਟੀ ਦਾ ਫੈਸਲਾ ਹੈ। ਜੇਕਰ ਸਾਡੀਆਂ ਜੋ ਬਿਜਲੀ ਮੰਤਰੀ ਦੇ ਨਾਲ 31/7 ਨੂੰ, ਜੁਲਾਈ ਨੂੰ ਜਿਹੜੀਆਂ ਮੀਟਿੰਗ ਹੋਈ, ਉਹਦੇ 'ਚ ਸਹਿਮਤੀਆਂ ਅਨੁਸਾਰ ਜੇਕਰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕੀਤਾ ਗਿਆ, ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਦੇ ਹੋਏ ਜਿਹੜੀ ਇਹ ਸਮੂਹਿਕ ਛੁੱਟੀ ਨੂੰ ਜਿਹੜੀ ਹੈਗੀ ਆ ਅੱਗੇ ਵਧਾਇਆ ਜਾਵੇਗਾ।
ਪ੍ਰਧਾਨ ਜੀ, ਮੰਗ ਕੀ ਹੈ ਤੁਹਾਡੀ ਖਾਸ?
ਸਾਡੀ ਸਭ ਤੋਂ ਮੇਨ ਮੰਗ ਇੱਕ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਪੁਲਿਸ ਮੁਲਾਜ਼ਮਾਂ ਤੇ ਫੌਜ ਦੇ ਮੁਲਾਜ਼ਮਾਂ ਨੂੰ, ਜਿਹੜੇ ਮ੍ਰਿਤਕਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨਾਂ ਨੂੰ 1 ਕਰੋੜ ਦਾ ਮੁਆਵਜ਼ਾ ਦਿੱਤਾ ਜਾਂਦਾ ਪਰਿਵਾਰ ਨੂੰ, ਅਸੀਂ ਵੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੀ ਨੌਕਰੀ ਵੀ ਇਹ ਕਿਸੇ ਬਾਰਡਰ ਤੋਂ ਘੱਟ ਨਹੀਂ ਹੈਗੀ। ਪਿਛਲੇ ਸਮੇਂ ਦੇ ਵਿੱਚ 3 ਸਾਲਾਂ ਦੇ ਅੰਦਰ ਸਾਡੇ 700 ਜਿਹੜੇ ਕਰਮਚਾਰੀ ਆ, ਉਹ ਭਾਵੇਂ ਠੇਕੇ ਵਾਲੇ ਹੋਣ, ਭਾਵੇਂ ਰੈਗੂਲਰ ਹੋਣ, ਉਹਨਾਂ ਦੀ ਜਿਹੜਾ ਹੈਗਾ ਬਿਜਲੀ ਹਾਦਸਿਆਂ ਨਾਲ ਉਹ ਦਰਦਨਾਕ ਮੌਤ ਹੋ ਚੁੱਕੀ ਹੈ, ਜਿਹਦੇ ਅਨੇਕਾਂ ਸਾਥੀ ਜਿਹੜੇ ਖੰਭਿਆਂ ਦੇ ਉੱਤੇ ਹੀ ਉਹਨਾਂ ਦੇ ਕਰੰਟ ਨਾਲ ਜਿਹੜੇ ਉਹ ਸਾਰਾ ਸਰੀਰ ਸੜ ਜਾਂਦਾ ਹੈ। ਉਸ ਕਰਕੇ ਸਾਡੀ ਇੱਕ ਨੰਬਰ ਤੇ ਡਿਮਾਂਡ ਇਹ ਹੈ ਕਿ ਭਾਈ ਸਾਨੂੰ ਵੀ ਸ਼ਹੀਦ ਦਾ ਦਰਜਾ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਸਹਾਇਤਾ ਦਿੱਤੀ ਜਾਵੇ। ਜਿਹੜਿਆਂ ਦੇ ਹਾਦਸੇ 'ਚ ਉਹ ਵਿਅਕਤੀ ਜਦੋਂ ਹੁੰਦਾ ਹੈ, ਸਾਡਾ ਉਹਦਾ ਇਲਾਜ ਵੀ ਮਹਿਕਮੇ ਸਰਕਾਰ ਕੈਸ਼ਲੈਸ ਤਰੀਕੇ ਨਾਲ ਕਰਾਵੇ, ਤਾਂ ਜੋ ਜਿਹੜੇ ਪਰਿਵਾਰ ਤੇ ਕੋਈ ਆਰਥਿਕ ਬੋਝ ਬਹੁਤਾ ਨਾ ਪਵੇ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਵੀ ਜਿਹੜੇ ਸਾਡੇ ਹਾਲਾਤ ਆ, ਜਿਹੜੇ ਸਟਾਫ ਆ, ਉਹ ਜਿਹੜੀਆਂ ਸੈਂਕਸ਼ਨ ਪੋਸਟ ਦਾ ਲਗਭਗ 35% ਸਾਡੇ ਕੋਲੇ ਆ, ਉਹਦੇ ਤੇ ਰੈਗੂਲਰ ਭਰਤੀ ਕੀਤੀ ਜਾਵੇ। ਜਿਹੜੇ ਸਾਡੇ ਕੰਟਰੈਕਟ ਤੇ ਕੱਚੇ ਕਾਮੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਗ੍ਰੇਡਾਂ ਦੇ ਵਿੱਚ ਲੰਮੇ ਸਮੇਂ ਤੋਂ ਸਾਡੀ ਜਿਹੜੇ ਆਰਟੀਐਮ ਦੀ ਪ੍ਰਮੋਸ਼ਨ, ਓਸੀ ਦਾ ਪੇ ਬੈਂਡ ਤੇ ਜਿਹੜਾ 1/7/21 ਤੋਂ ਬਾਅਦ ਜਿਹੜੇ ਸਾਡੀਆਂ ਪ੍ਰਮੋਸ਼ਨ ਉਹਨਾਂ ਦੇ ਪਾੜਾ, ਉਹਦਾ ਨਿਬੇੜਾ ਕੀਤਾ ਜਾਵੇ।
ਪ੍ਰਧਾਨ ਜੀ, ਇਹਨਾਂ ਮੰਗਾਂ ਨੂੰ ਲੈ ਕੇ ਤੁਸੀਂ ਪਹਿਲਾਂ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾਂ ਕਿਸੇ ਮੰਤਰੀ ਨਾਲ ਮੀਟਿੰਗ ਹੋਈ ਤੁਹਾਡੀ?
ਅਸੀਂ ਲਗਾਤਾਰ 1 ਜਨਵਰੀ 2024 ਦੇ ਵਿੱਚ ਮੰਗ ਪੱਤਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੈਨੇਜਮੈਂਟ ਨੂੰ ਲਗਾਤਾਰ ਡੈਪੂਟੇਸ਼ਨਾਂ ਤੇ ਮਿਲਿਆ ਗਿਆ। 5/7/24 ਨੂੰ ਜਿਹੜਾ ਹੈਗਾ ਫੁੱਲ ਬੋਰਡ, ਜਿਹੜਾ ਪਾਵਰਕੌਮ ਦੀ ਮੈਨੇਜਮੈਂਟ ਆ ਫੁੱਲ ਸਮੇਤ ਚੇਅਰਮੈਨ, ਸਾਰੇ ਡਾਇਰੈਕਟਰਾਂ ਨਾਲ ਮੀਟਿੰਗ ਹੋਈ। ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਾਵਾਂਗੇ। 29/7 ਨੂੰ ਬਿਜਲੀ ਮੰਤਰੀ ਨਾਲ ਚੰਡੀਗੜ੍ਹ ਮੀਟਿੰਗ ਦੇ ਵਿੱਚ ਜਿਹੜੀਆਂ ਸਾਡੀਆਂ 40 ਮੰਗਾਂ ਦਾ ਮੰਗ ਪੱਤਰ ਹੈ, ਉਹਦੇ ਵਿੱਚੋਂ ਭਖਦੀਆਂ 16 ਮੰਗਾਂ ਤੇ ਉਹ ਸਹਿਮਤੀ ਹੋ ਗਈ ਸੀ। ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਉਸ ਮੀਟਿੰਗ ਦੇ ਵਿੱਚ ਵੀ 15 ਅਗਸਤ ਆਉਣ ਵਾਲੀ ਤੇ ਅਸੀਂ ਭਗਵੰਤ ਮਾਨ ਤੋਂ ਤੁਹਾਡੀਆਂ ਸਾਰੀਆਂ ਮੰਗਾਂ ਦਾ ਐਲਾਨ ਉੱਥੋਂ 15 ਅਗਸਤ ਦੀ ਸਟੇਜ ਤੋਂ ਕਰਾਵਾਂਗੇ। ਪਰ ਅੱਜ ਅਸੀਂ 15 ਅਗਸਤ ਨੂੰ ਉਡੀਕ ਕੇ ਜਦੋਂ ਸਾਡੀ ਕੋਈ ਵੀ ਮੰਗ ਨਹੀਂ ਮੰਨੀ ਗਈ ਤਾਂ ਅਸੀਂ ਸੰਘਰਸ਼ ਦੇ ਰਾਹ ਪਏ ਹਾਂ।